ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ, ਜਿੰਨੇ ਵੀ ਵੀਰ ਇਸ ਵੀਡੀਓ ਨੂੰ ਦੇਖ ਰਹੇ ਨੇ, ਅੱਜ ਭਰਾ ਉਹ ਦਿਨ ਹੈ ਜਿਸ ਦਿਨ ਮੈਂ ਪਹਿਲੀ ਵਾਰ ਪੱਗ ਸਿਰ 'ਤੇ ਸਜਾਈ ਸੀ ਆਪਣੇ। ਮੈਂ ਕਿਸੇ ਨੇ ਮੇਰੇ ਸਿਰ 'ਤੇ ਬੰਨੀ ਸੀ ਪੱਗ ਮੇਰੇ, ਅਤੇ ਦੋ ਸਾਲ ਹੋ ਚੁੱਕੇ ਇਸ ਗੱਲ ਨੂੰ। ਤਾਂ ਮੈਂ ਸੋਚਿਆ ਕਿ ਅੱਜ ਇੱਕ ਵਲੋਗ ਤਾਂ ਦਸਤਾਰ 'ਤੇ ਬਣਦਾ, ਠੀਕ ਹੈ। ਸੋ ਆਪਣੀ ਇਹ ਦਸਤਾਰ ਹੈ, ਪੌਣੇ ਪੰਜ ਮੀਟਰ ਦੀ ਦਸਤਾਰ ਹੈ, ਫੁੱਲ ਵੈਲ ਦਾ ਕੱਪੜਾ ਹੈ, ਡਬਲ ਡਬਲ ਦਸਤਾਰ ਹੈ, ਠੀਕ ਹੈ। ਇਹਨੂੰ ਆਪਾਂ ਸਜਾਵਾਂਗੇ ਗੋਲ taksali ਦਸਤਾਰ ਦੇ ਵਿੱਚ, ਗੋਲ ਦਸਤਾਰ, ਠੀਕ ਹੈ। ਕਰਨਾ ਕੀ ਹੈ, ਦੋ ਧਾਰੀ ਹੁੰਦੀ ਹੈ, ਕੱਚੀ ਧਾਰ ਜਿਹੜੀ ਆ ਹੁਣ ਧਾਗੇ ਵਾਲੀ ਕੱਚੀ ਧਾਰ, ਇੱਕ ਹੁੰਦੀ ਪੱਕੀ ਧਾਰ। ਕੱਚੀ ਧਾਰ ਨੂੰ ਥੋੜ੍ਹਾ ਅੰਦਰ ਫੋਲਡ ਕਰ ਲਓ, ਜ਼ਿਆਦਾ ਵੀ ਨਹੀਂ ਕਰਨਾ, ਹਾਫ ਹਾਫ ਨਹੀਂ ਕਰਨਾ, ਥੋੜ੍ਹਾ ਜਿਹਾ ਕਰਨਾ। ਆਹ ਦੇਖੋ, ਦਿਖ ਰਿਹਾ ਹੋਊਗਾ, ਇੰਨਾ ਕਰਨਾ ਬਸ, ਠੀਕ ਹੈ। ਹੁਣ ਉਸ ਤੋਂ ਪਹਿਲਾਂ ਇੰਨਾ ਫੋਲਡ ਕਰ ਲਿਆ ਆਪਾਂ ਨੇ। ਹੁਣ ਇਹਦੇ ਲਈ ਕੋਈ ਖਾਸ ਅਲੱਗ ਤੌਰ 'ਤੇ ਬੇਸ ਦੀ ਲੋੜ ਨਹੀਂ ਹੈਗੀ, ਸਧਾਰਨ ਜਿਹਾ ਬਸ ਕੰਘਾ ਸਾਫ਼ ਫੇਰੋ ਪਹਿਲਾਂ ਤਾਂ, ਸਧਾਰਨ ਜਿਹਾ ਬੇਸ ਚੱਲੂਗਾ ਇਹਦੇ ਵਿੱਚ, ਸਾਦਾ ਜਿਹਾ ਬੇਸ ਚੱਲੂਗਾ, ਕੋਈ ਆਪਾਂ ਨੇ ਪੱਗ ਵਾਂਗੂ ਨਹੀਂ ਕਰਨਾ ਇੰਨਾ, ਠੀਕ ਹੈ। ਕੰਘਾ ਸਾਫ਼ ਫਿਰ ਗਿਆ। ਇਹ ਤੁਸੀਂ ਦਸਤਾਰ ਜਿਵੇਂ ਕਿ ਕਿਤੇ ਤੁਸੀਂ ਲਾਈਕ ਜਿੰਮ ਜਾਣਾ ਹੈ, ਆਪਣਾ ਵੋਕਿੰਗ ਕਰਨ ਜਾਣਾ ਹੈ, ਸਕੂਲ ਕਾਲਜ ਕਿਤੇ ਵੀ ਜਾ ਰਹੇ ਹੋ, ਠੀਕ ਹੈ, ਗੁਰਦੁਆਰਾ ਸਾਹਿਬ ਜਾ ਰਹੇ ਹੋ, ਵਿੱਚੋਂ ਵਾਲਾਂ ਡਿਵਾਈਡ ਕਰ ਲਿਆ ਐਵੇਂ। ਲਓ ਜੀ, ਅੱਗੇ ਲਿਆਓ, ਇੱਕ ਗੱਠ ਮਾਰੋ ਪਹਿਲਾਂ ਤਾਂ ਵਾਲਾਂ ਦੇ ਵਿੱਚ ਹੀ, ਗੱਠ ਵੱਜ ਗਈ। ਦੂਜੀ ਗੱਠ ਪੱਕਾ ਕਰਨ ਵਾਸਤੇ ਕਿ ਗੱਠ ਖੁੱਲ੍ਹੇ ਨਾ, ਵੱਜ ਗਈ। ਹੁਣ ਇੱਥੇ ਵਾਲਾਂ ਦੇ ਵਿੱਚ ਹੀ ਇਹਨਾਂ ਨੂੰ ਟਕ ਇਨ ਕਰ ਦਿਓ ਵਾਲਾਂ ਨੂੰ। ਹੋ ਗਿਆ ਕੰਘਾ ਸਾਹਿਬ। ਲਓ ਜੀ, ਠੀਕ ਹੈ। ਹੁਣ ਆਪਾਂ ਸ਼ੁਰੂ ਕਰਨ ਲੱਗੇ ਹਾਂ ਦਸਤਾਰ। ਦਸਤਾਰ ਨੂੰ ਹਲਕਾ ਜਿਹਾ ਛਿੱਟਾ ਲਵਾਇਆ ਪਾਣੀ ਦਾ, ਤੁਸੀਂ ਆਪਣੇ ਹਿਸਾਬ ਨਾਲ ਦੇਖ ਸਕਦੇ ਹੋ, ਤੁਹਾਨੂੰ ਲੋੜ ਹੈ ਛਿੱਟਾ ਲਵਾਉਣ ਦੀ, ਨਹੀਂ ਨਹੀਂ ਲੋੜ ਹੈਗੀ ਤਾਂ ਇਹ ਤੁਸੀਂ ਆਪਣੇ ਹਿਸਾਬ ਨਾਲ ਦੇਖਿਓ, ਪਰ ਮੈਂ ਛਿੱਟਾ ਲਵਾਉਂਦਾ ਹੁੰਦਾ। ਹੁਣ ਜਿਹੜਾ ਆਹ ਵਾਲਾ ਪੋਰਸ਼ਨ ਹੈਗਾ ਇਹਨੂੰ ਪਿੱਛੇ ਲੈ ਜਾਣਾ ਬਿਲਕੁਲ। ਆਹ ਲਓ, ਹੁਣ ਕਰਨਾ ਕੀ ਹੈ, ਇੱਥੋਂ ਦੇ ਇਕੱਠਾ ਕਰ ਦੇਣਾ ਮੈਂ, ਠੀਕ ਹੈ। ਕਰ ਦਿਖਾ ਦਿੰਦਾ, ਇਹ ਇਕੱਠਾ ਹੋ ਗਿਆ ਐਵੇਂ। ਉਸ ਤੋਂ ਬਾਅਦ ਇਹ ਇੱਥੋਂ ਇਹਨੂੰ ਐਵੇਂ ਲੈ ਕੇ ਆਉਣਾ, ਕੰਨ ਤੱਕ ਲੈ ਕੇ ਜਾਣਾ, ਛੱਡਣਾ ਨਹੀਂ ਹੈਗਾ ਹਾਲੇ ਤੱਕ, ਠੀਕ ਹੈ। ਫਿਰ ਅੱਧਾ ਕੰਨ ਕਵਰ ਕਵਰ ਕਰਦੇ ਹੋਏ ਇਹਨੂੰ ਉੱਪਰੋਂ ਲਿਆਓ ਇਹਦੇ। ਲਓ ਜੀ, ਜਦੋਂ ਤੁਸੀਂ ਉੱਪਰੋਂ ਲਿਆ ਫਿਰ ਛੱਡ ਦਿਓ ਚਾਹੇ ਪਿੱਛੋਂ ਦੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਹੁਣ ਕੋਈ ਇੱਕ ਵਾਰ ਕਈਆਂ ਦਾ ਹੁੰਦਾ ਕਿ ਇੱਥੋਂ ਨਾ ਮਤਲਬ ਕੱਪੜਾ ਮੋਟਾ ਆਉਣ ਲੱਗ ਜਾਂਦਾ, ਠੀਕ ਹੈ। ਮੋਟਾ ਨਹੀਂ ਆਉਣਾ ਚਾਹੀਦਾ, ਪਹਿਲੀ ਗੱਲ। ਮੋਟਾ ਜੇ ਆਉਂਦਾ ਕੱਪੜੇ ਨੂੰ ਥੋੜ੍ਹਾ ਪਤਲਾ ਕਰੋ, ਜਿਵੇਂ ਮੈਂ ਕਰ ਰਿਹਾ।
ਜਿਹੜਾ ਐਕਸਟਰਾ ਕੱਪੜਾ ਉਹਨੂੰ ਉੱਪਰ ਚੱਕ ਦਿਓ ਥੋੜ੍ਹਾ ਜਿਹਾ, ਵੱਟ ਸਗੋਂ ਵੱਟ ਕ੍ਰੀਏਟ ਹੋਣਗੇ ਇਹਨਾਂ ਨਾਲ, ਠੀਕ ਹੈ ਜੀ। ਜਿਹੜਾ ਆਹ ਵਾਲਾ ਕੱਪੜਾ ਉੱਪਰੋਂ ਆ ਰਿਹਾ, ਇਹਨੂੰ ਆਪਾਂ ਹੁਣ ਕਰਾਂਗੇ ਸੈੱਟ। ਪੂਣੀ ਨਹੀਂ ਕਰਨੀ ਇਹਦੀ, ਬਿਨਾਂ ਪੂਣੀ ਤੋਂ ਹੀ ਹੈ ਇਹ ਪਰਨਾ ਦਸਤਾਰ। ਆਹ ਲਓ ਜੀ, ਪੱਗ ਵਾਂਗ ਐਵੇਂ ਪਿੰਚ ਵੀ ਨਹੀਂ ਕਰਨਾ, ਪੱਗ ਵਾਂਗ ਪਿੰਚ ਵੀ ਨਹੀਂ ਕਰਨਾ, ਜਾਂ ਪੱਗ ਨੂੰ ਪਿੱਛੋਂ ਪਿੰਚ ਕਰਦੇ ਹਾਂ ਆਪਾਂ, ਠੀਕ ਹੈ। ਹੁਣ ਅੱਗੇ ਸਿੰਪਲੀ ਕਰਨਾ ਕੀ ਤੁਸੀਂ, ਇਹ ਦੋ ਪੱਲੇ ਨੇ। ਕਈ ਵੀਰ ਕਹਿੰਦੇ ਕਿ ਇੱਥੋਂ ਵੀ ਸਾਂਭਣਾ ਔਖਾ ਹੋ ਜਾਂਦਾ, ਤੁਹਾਨੂੰ ਸਾਂਭਣਾ ਮੈਂ ਸਿਰਫ ਦੱਸਦਾ ਕਿਵੇਂ ਸਾਂਭਣਾ ਹੈ, ਠੀਕ ਹੈ। ਦੋ ਪੱਲੇ ਨੇ, ਹਲਕਾ ਇਹਨੂੰ ਵਿੱਚ ਕਰੋ, ਇਹਦੇ ਕਰਤਾ ਵਿੱਚ, ਫਿਰ ਇੱਧਰੋਂ ਹੀ ਕਰੋ, ਕਰਤਾ। ਹੁਣ ਦੋ ਪੱਲੇ ਉਹੀ ਦੋ ਪੱਲੇ ਰਹਿ ਗਏ, ਹੁਣ ਦੋਨਾਂ ਇਕੱਠੇ ਜੋੜ ਦਿਓ ਆਪਸ 'ਚ, ਇਹ ਐਵੇਂ ਜੋੜਤਾ। ਹੁਣ ਇੱਕ ਫੋਲਡ, ਦੂਜਾ ਫੋਲਡ ਹੋ ਗਿਆ। ਹੁਣ ਵੱਟ ਵੀ ਕ੍ਰੀਏਟ ਹੋਣਗੇ ਆਪਣੇ ਆਪ। ਆਹ ਦੇਖੋ, ਪਹਿਲਾਂ ਆਪਾਂ ਐਵੇਂ ਕਰਤਾ, ਚਲ ਲਓ ਜੀ। ਹੁਣ ਕੋਈ ਅਲੱਗ ਤੁਹਾਨੂੰ ਵੱਟ ਕ੍ਰੀਏਟ ਕਰਨ ਦੀ ਲੋੜ ਨਹੀਂ ਹੈਗੀ ਕਿ ਵੱਟ ਕ੍ਰੀਏਟ ਕਰਨ 'ਤੇ ਬਹਿ ਜਾਓ, ਵੱਟ ਕ੍ਰੀਏਟ ਨਹੀਂ ਕਰਨੇ, ਵੱਟ ਆਪਣੇ ਆਪ ਬਣ ਜਾਣਗੇ। ਲੋ ਬਣ ਚੁੱਕੇ ਆ ਵੱਟ, ਦੇਖ ਲਓ ਆਪ ਤੁਸੀਂ, ਠੀਕ ਹੈ। ਕੁਝ ਭੈਣਾਂ ਵੀ ਹੁੰਦੀਆਂ ਨੇ ਜਿਹੜੀ ਕਿ ਐਵੇਂ ਦਸਤਾਰ ਸਜਾਉਂਦੀ ਹੁੰਦੀਆਂ ਨੇ, ਬਹੁਤ ਵਧੀਆ ਗੱਲ ਹੈ, ਅਤੇ ਉਹਨਾਂ ਵਾਸਤੇ ਵੀ ਵੀਡੀਓ ਹੈਗੀ ਇਹ ਵਾਲੀ। ਲਓ ਜੀ, ਹੁਣ ਉਹੀ ਸੇਮ ਹੈ ਗੱਲਬਾਤ। ਆਹ ਦੇਖੋ, ਇਹਨੂੰ ਅੰਦਰ ਕਰ ਦਿਓ, ਇਹਨੂੰ ਵੀ ਅੰਦਰ ਕਰਕੇ ਦੋ ਪੱਲੇ ਇਕੱਠੇ ਜੋੜ ਕੇ ਇਕੱਠੇ ਜੋੜ ਤੇ ਐਵੇਂ ਫੋਲਡ ਕਰ ਦਿਓ ਵਿੱਚ ਦੋ ਵਾਰ। ਜਦ ਤੱਕ ਲੜ ਆਖਰੀ ਲੜ ਨਾ ਆਵੇ ਤਦ ਤੱਕ ਵਿੱਚ ਫੋਲਡ ਕਰਨਾ ਹੈ, ਠੀਕ ਹੈ ਜੀ। ਔਰ ਧਿਆਨ ਰਹੇ ਪਿੱਛੋਂ ਪਿੰਚ ਨਹੀਂ ਕਰਨਾ। ਜੇ ਤੁਸੀਂ ਐਵੇਂ ਕਰ ਰਹੇ ਹੋ, ਜਦੋਂ ਐਵੇਂ ਲੜ ਲਾਤਾ ਫਿਰ ਐਵੇਂ ਇਕੱਠਾ ਕਰ ਦਿਓ, ਇਕੱਠਾ ਕਰਨਾ ਕਿਉਂਕਿ ਇੱਕ ਤਾਂ ਮਤਲਬ ਵੱਟ ਬਣ ਜਾਣਗੇ, ਠੀਕ ਹੈ। ਫਿਰ ਉੱਪਰ ਚੱਕ ਕੇ ਲਾ ਦਿਓ ਇਹਨੂੰ, ਜੋ ਜੋ ਉਹਦਾ ਸਹੀ ਪਲੇਸ ਹੈਗੀ ਉੱਥੇ ਲਾ ਦਿਓ। ਔਰ ਹਾਂ, ਇਹ ਵੀ ਗੱਲ ਧਿਆਨ ਰਵੇ ਕਿ ਜਿਹੜਾ ਇੱਥੇ ਏਰੀਆ ਆਊਗਾ ਸਾਰਾ ਕੱਪੜੇ ਦਾ ਪਤਲਾ ਹੋਊਗਾ ਅਤੇ ਉੱਪਰ ਜਿਵੇਂ ਪੱਗ ਵਾਂਗ ਹੋਣ ਦੇ ਉੱਪਰ ਮੋਟਾ ਜਾਊਗਾ। ਅਸਲ ਬਖਸ਼ੀਸ਼ ਤਾਂ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਇਹੀ ਹੈ ਵੈਸੇ ਤਾਂ, ਦਸਤਾਰਾਂ, ਉਹ ਦਸਤਾਰਾਂ ਦੁਮਾਲੇ, dumalla ਸਾਹਿਬ, ਠੀਕ ਹੈ। ਕੋਈ ਔਖਾ ਨਹੀਂ ਹੈਗਾ, ਜਦੋਂ ਸਜਾਉਣ ਲੱਗ ਗਿਆ ਦੋ ਤਿੰਨ ਮਿੰਟ 'ਚ ਬੰਦਾ ਸਜਾ ਕੇ ਗੁਰੂ ਘਰ ਜਾਣਾ ਗੁਰੂ ਘਰ ਜਾਓ, ਜਾਂ ਜਿੰਮ ਜਾਣਾ ਜਿੰਮ ਜਾਓ, ਤੁਹਾਡੀ ਮਰਜ਼ੀ ਹੈ। ਅਤੇ ਹੁਣ ਇੱਥੇ ਐਵੇਂ ਦੋ ਪੱਲੇ ਆ ਗਏ, ਠੀਕ ਹੈ। ਵਿੱਚ ਥੋੜ੍ਹਾ ਕਰੋ ਫੋਲਡ, ਜ਼ਿਆਦਾ ਨਹੀਂ ਕਰਨਾ ਤੇ ਲੜ ਬਣ ਜੇ ਨੀਚੋਂ ਵੀ, ਲੜ ਨਹੀਂ ਬਣਾਉਣਾ ਆਪਾਂ ਨੀਚੋਂ। ਦੋ ਐਵੇਂ ਹੋ ਹੋ ਗਏ ਫੋਲਡ, ਜੋੜ ਦਿਓ, ਇਕੱਠੇ ਕਰਤੇ, ਇੱਕ ਫੋਲਡ ਕਰਨਾ ਇੱਥੇ ਲਾਸਟ ਲੜ ਹੈ। ਉਸ ਤੋਂ ਬਾਅਦ ਲਓ ਜੀ ਹੋ ਗਿਆ। ਹੁਣ ਇਹ ਉੱਪਰ ਲਾ ਦਿਓ, ਲੱਗ ਗਿਆ। ਹੁਣ ਕਈ ਵੀਰ ਕੀ ਕਰਦੇ ਨੇ ਕਿ ਇਹ ਪੱਲੇ ਨੂੰ ਨਾ ਇਹਦੇ ਉੱਪਰ ਐਵੇਂ ਲਾ ਜਾਂਦੇ ਨੇ, ਜਿਵੇਂ ਆਪਾਂ ਲਾ ਰਹੇ ਸੀਗੇ, ਪਰ ਇਹ ਬਿਲਕੁਲ ਗਲਤ ਹੈ। ਇਹਨਾਂ ਤੋਂ ਜਿਹੜਾ ਦਸਤਾਰ ਜਿਹੜੀ ਖਰਾਬ ਹੋ ਸਕਦੀ ਹੈ, ਠੀਕ ਹੈ। ਹੁਣ ਕਈ ਵੀਰ ਇਹ ਵੀ ਕਹਿਣਗੇ ਕਿ ਵੀਰੇ ਇੱਥੋਂ ਥੋੜ੍ਹਾ ਥੋੜ੍ਹਾ ਸਹੀ ਨਹੀਂ ਆ ਰਿਹਾ, ਇੱਥੋਂ ਆਪਾਂ ਸਹੀ ਕਰਾਂਗੇ, ਠੀਕ ਹੈ। ਪਹਿਲਾਂ ਤਾਂ ਇਹਨੂੰ ਐਵੇਂ ਰੱਖ ਲਓ, ਚਾਹੇ ਇਸ ਨੂੰ ਮੂੰਹ 'ਚ ਰੱਖ ਲਓ, ਮਤਲਬ ਜਿਵੇਂ ਆਪਾਂ ਮੂੰਹ 'ਚ ਰੱਖਦੇ ਹਾਂ ਲੜ ਨੂੰ, ਉਵੇਂ ਰੱਖਣਾ ਉਵੇਂ ਰੱਖ ਲਓ, ਤੇ ਤੁਹਾਡੀ ਮਰਜ਼ੀ ਹੈ, ਠੀਕ ਹੈ। ਮੈਂ ਤਾਂ ਵੈਸੇ ਦੋ ਦੋ ਮਿੰਟ ਲਈ ਮੂੰਹ 'ਚ ਰੱਖਦਾ ਹੁੰਦਾ। ਹੁਣ ਆਵਾਜ਼ ਦਾ ਆਵਾਜ਼ ਦੀ ਮਦਦ ਲਵਾਂਗੇ ਆਪਾਂ, ਜਿਹੜੇ ਵੱਟ ਹੈਗੇ ਨੇ, ਠੀਕ ਹੈ। ਪਹਿਲਾਂ ਤਾਂ ਆਪਾਂ ਨੇ ਹੱਥਾਂ ਨਾਲ ਵੀ ਸਹੀ ਕਰਨੇ ਉਹਨਾਂ ਨੂੰ, ਜਿਵੇਂ ਕਿ ਜਿਵੇਂ ਮੈਂ ਕਰ ਰਹਾ ਹੂੰ ਤੁਸੀਂ ਤੁਸੀਂ ਉਵੇਂ ਕਰਨਾ। ਲਓ ਜੀ, ਲਓ ਜੀ, ਆਉਣ ਲੱਗੀ ਸ਼ੇਪ। ਲਓ ਜੀ, ਆ ਗਈ ਸ਼ੇਪ ਸਾਰੀ taksali ਦਸਤਾਰ ਦੀ, taksali ਦਸਤਾਰ, ਠੀਕ ਹੈ ਬਾਈ। ਇਹ ਤੋਂ ਹੁਣ ਆਪਾਂ ਨੇ ਥੋੜ੍ਹਾ ਉੱਪਰ ਰੱਖ ਦੇਣਾ, ਵੱਟ ਵੱਟ ਬਣ ਜਾਣਗੇ ਹੋਰ, ਠੀਕ ਹੈ। ਐਂਡ ਜਿਹੜੀ ਸ਼ੇਪ ਹੈਗੀ ਉਹ ਵਧੀਆ ਤਰੀਕੇ ਨਾਲ ਆ ਜਾਊਗੀ। ਆ ਲਓ, ਹੁਣ ਇਹਨੂੰ ਉੱਪਰੋਂ ਲੈ ਲੈ ਜਾਓ, ਠੀਕ ਹੈ। ਆਹ ਦੇਖੋ ਐਵੇਂ ਲੈ ਕੇ ਅਤੇ ਉਸ ਤੋਂ ਬਾਅਦ ਇਹਨੂੰ ਵਿੱਚ ਇੱਥੇ ਕਰ ਦਿਓ ਅੰਦਰ ਇਹਦੇ। ਲਓ ਜੀ, ਠੀਕ ਹੈ। ਹੁਣ ਕੰਨ ਜਿਹੜੇ ਹੈਗੇ ਨੇ ਸਹੀ ਤਰ੍ਹਾਂ ਉਹ ਕਵਰ ਕਰ ਲਈਏ। ਲਓ ਜੀ, ਠੀਕ ਹੈ, ਦੋਨਾਂ ਸਾਈਡ ਤੋਂ ਕੰਨ ਕਵਰ ਹੋ ਗਏ। ਇੱਕ ਵਾਰ ਐਂ ਕਰ ਲਓ ਕਿ ਗੋਲ ਸ਼ੇਪ ਸਹੀ ਤਰ੍ਹਾਂ ਬਣ ਜਾਵੇ, ਠੀਕ ਹੈ। ਇਹ ਸੀਗਾ ਜੀ ਪੌਣੇ ਪੰਜ ਮੀਟਰ ਦਾ ਮੀਟਰ ਦਾ ਲਾ ਲਓ ਗੋ ਪਰਨਾ ਦਾ ਲਾ ਲਓ, ਚਾਹੇ ਗੋਲ ਦਸਤਾਰ ਕਹਿ ਲਓ, ਕਿਉਂਕਿ ਇਹਦਾ ਹੀ ਤੁਸੀਂ ਵੀ ਸ਼ੇਪ ਪਰਨਾ ਜਿਵੇਂ ਹੁੰਦਾ ਉਹ ਵੀ ਸਜਾ ਸਕਦੇ ਹੋ। ਹੋਰ ਤਰ੍ਹਾਂ ਦੇ ਵੀਡੀਓ ਜਿਵੇਂ ਕਿ ਪਟਿਆਲਾ ਸ਼ਾਹੀ ਪੱਗ, ਸੈਮੀ ਪਟਿਆਲਾ ਸ਼ਾਹੀ ਪੱਗ ਹੋ ਗਈ, ਸਾਰੇ ਉੱਪਰ ਵੀਡੀਓਜ਼ ਲੈ ਕੇ ਆਉਂਗਾ ਮੈਂ, ਠੀਕ ਹੈ। ਹੁਣ ਆਹ ਢਿੱਲੇ ਢਿੱਲੇ ਮੱਠੇ ਵੱਟ ਹੈਗੇ ਨੇ, ਉਹਨਾਂ ਨੂੰ ਐਵੇਂ ਵਿੱਚ ਕਰ ਦਿਓ, ਸਹੀ ਤਰ੍ਹਾਂ ਵੱਟ ਕ੍ਰੀਏਟ ਵੀ ਹੋ ਜਾਣਗੇ। ਹੋਰ ਜੇ ਤੁਸੀਂ ਹੋਰ ਵੱਟ ਕ੍ਰੀਏਟ ਕਰਨੇ, ਜੇ ਕੋਈ ਟਾਈਮ ਹੈਗਾ, ਜੇ ਟਾਈਮ ਨਹੀਂ ਹੈਗਾ ਤਾਂ ਇਹ ਵੀ ਸਹੀ ਹੈ, ਕੋਈ ਖਾ ਗੱਲਬਾਤ ਨਹੀਂ ਹੈਗੀ ਏਡੀ ਖਾਸ ਕਿ ਸਹੀ ਨਹੀਂ ਲੱਗ ਰਿਹਾ, ਇਹ ਵੀ ਇਹ ਵੀ ਸਹੀ ਲੱਗ ਰਿਹਾ।
ਠੀਕ ਹੈ। ਕੰਨ ਬਾਹਰ ਰੱਖਣੇ ਆ ਕਿ ਕੰਨ ਤੁਸੀਂ ਮਤਲਬ ਅੰਦਰ ਰੱਖਣੇ ਆ ਪਰਨੇ ਤਾਂ ਤੁਹਾਡੀ ਮਰਜ਼ੀ ਹੈ, ਪਰ ਹਾਂ ਅੱਧਾ ਅੱਧੇ ਕੰਨ ਤਾਂ ਕਵਰ ਹੋਣ ਘੱਟੋ ਘੱਟ ਵੀ। ਠੀਕ ਹੈ ਜੀ। ਸੋ ਆ ਸੀ ਗੋਲ taksali ਦਸਤਾਰ। ਪਿੱਛੋਂ ਵੀ ਸਿਰ ਕਰਕੇ, ਮਤਲਬ ਪਿੱਛੋਂ ਵੀ ਕੇਸ ਅੰਦਰ ਕਰ ਲਓ। ਡਨ। ਬਾਕੀ ਹੋਰ ਵੀਡੀਓਜ਼ ਵਾਸਤੇ ਮੈਨੂੰ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਅਤੇ ਜਿਹੜੇ ਹੋਰ ਮੇਰੇ ਵੀਰ ਭਰਾ ਹੈਗੇ ਨੇ ਜਾਂ ਭੈਣਾਂ ਜਿਹੜੀ ਕਿ taksali ਦਸ- ਦਸਤਾਰ ਸਜਾਉਣਾ ਚਾਹੁੰਦੀਆਂ ਨੇ, ਉਹਨਾਂ ਨੂੰ ਉਹਨਾਂ ਤੱਕ ਵੀਡੀਓ ਪਹੁੰਚਾ ਦਿਓ। ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰੋ ਅਤੇ ਆਉਣ ਵਾਲੀ ਵੀਡੀਓਜ਼ ਲਈ ਚੈਨਲ 'ਤੇ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।